ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇੱਕ ਹੋਰ ਮਾਮਲਾ ਬਲਾਚੌਰ ਤੋਂ ਸਾਹਮਣੇ ਆ ਰਿਹਾ। ਦੱਸ ਦਈਏ ਕਿ ਬਲਾਚੌਰ ਵਿੱਚ ਪਿਛਲੇ ਕੁਝ ਦਿਨਾਂ ਤੋਂ ਚੋਰ ਬਹੁਤ ਸਰਗਰਮ ਨੇ। ਅਸੀਂ ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦੇ ਕਿ ਪੁਲਿਸ ਆਪਣਾ ਕੰਮ ਇਮਾਨਦਾਰੀ ਨਾਲ ਨਹੀਂ ਨਿਭਾ ਰਹੀ, ਲੇਕਿਨ ਚੋਰਾਂ ਨੂੰ ਇਉਂ ਪ੍ਰਤੀਤ ਹੋ ਰਿਹਾ ਕਿ ਕਿਸੇ ਦਾ ਡਰ ਨਹੀਂ। ਪਹਿਲਾਂ ਤਾਂ ਚੋਰ ਸੁਨਸਾਨ ਥਾਵਾਂ ਤੇ ਲੋਕਾਂ ਨੂੰ ਘੇਰਦੇ ਸੀਗੇ, NRIਆਂ ਦੀ ਜਿਹੜੀਆਂ ਕੋਠੀਆਂ ਸੁੰਨੀਆਂ ਪਈਆਂ ਉੱਥੇ ਧਾਵਾ ਬੋਲਦੇ ਸੀਗੇ, ਲੇਕਿਨ ਹੁਣ ਗੱਲ ਇੱਥੋਂ ਤੱਕ ਵੱਧ ਗਈ ਹੈ ਕਿ ਚੋਰ ਉਹਨਾਂ ਥਾਵਾਂ ਤੇ ਵੀ ਜਾ ਕੇ ਜਿੰਦਰੇ ਭੰਨਣ ਲੱਗੇ ਜਿੱਥੇ Security Gaurd ਮੌਜੂਦ ਹੁੰਦੇ ਹਨ। ਦੱਸ ਦਈਏ ਕਿ ICICI bank ਦੀ ਬ੍ਰਾਂਚ ਬਲਾਚੌਰ ਵਿਖੇ ਰਾਤੀ 2 ਵਜੇ, ਬੀਤੀ ਰਾਤ 2 ਵਜੇ ਚੋਰ ਪਹੁੰਚਦੇ ਅਤੇ ਜਿੰਦਰੇ ਭੰਨਣਾ ਸ਼ੁਰੂ ਕਰ ਦਿੰਦੇ, ਲੇਕਿਨ ਉੱਥੇ ਮੌਕੇ ਤੇ ਜਿਹੜਾ ਬੈਂਕ ਦਾ ਗਾਰਡ ਹੈ, Security Gaurd ਲਵਪ੍ਰੀਤ ਮੌਜੂਦ ਹੁੰਦਾ, ਜੋ ਪੁਲਿਸ ਨੂੰ ਤੁਰੰਤ ਫੋਨ ਕਰਦਾ ਤੇ ਪੁਲਿਸ ਤੁਰੰਤ ਪਹੁੰਚ ਵੀ ਜਾਂਦੀ ਹੈ। ਚੋਰ ਪੁਲਿਸ ਆਉਂਦੀ ਦੇਖ ਕੇ ਮੌਕੇ ਤੋਂ ਭੱਜ ਜਾਂਦੇ ਆ। ਲੇਕਿਨ ਇਸ ਪੂਰੀ ਘਟਨਾ ਵਿੱਚ ਜਿਹੜੀ ਗੱਲ ਮਨ ਨੂੰ ਚੁੱਭਦੀ ਹੈ ਉਹ ਇਹੀ ਹੈ ਕਿ ਚੋਰ ਫੜ ਨਹੀਂ ਹੁੰਦੇ, ਚੋਰ ਮੌਕਾ ਵਿਚਾਰ ਕੇ ਪਤਾ ਨਹੀਂ ਕਿਹੜੀ ਗਲੀ ਵਿੱਚ ਵੜ ਜਾਂਦੇ ਆ ਤੇ ਪੁਲਿਸ ਉਹਨਾਂ ਦਾ ਪਿੱਛਾ ਕਰਦੀ ਰਹਿ ਜਾਂਦੀ ਹੈ। ਹਾਲਾਂਕਿ SHO Satnam Singh ਹੋਣਾ ਨੇ ਕਿਹਾ ਕਿ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ, CCTV ਕੈਮਰੇ ਖੰਗਾਲੇ ਜਾ ਰਹੇ ਤੇ ਚੋਰਾਂ ਨੂੰ ਜਲਦ ਹੀ ਫੜ ਲਿਆ ਜਾਵੇਗਾ। ਪਰ ਅਸੀਂ ਗੱਲ ਕਰਦੇ ਹਾਂ ਹੌਸਲੇ ਦੀ ਕਿ ਚੋਰਾਂ ਦੇ ਹੌਸਲੇ ਕਿੰਨੇ ਬੁਲੰਦ ਹੈ ਕਿ ਬੈਂਕ ਦੇ ਤਾਲੇ ਤੋੜਨ ਲੱਗੇ ਸੀ ਰਾਤ ਨੂੰ 2 ਵਜੇ, ਅੰਦਰ ਵੜ ਕੇ ਕਾਗਜ਼ ਚੱਕਣੇ ਸੀ, ਪੈਸੇ ਚੱਕਣੇ ਸੀ, ਕੀ ਚੱਕਣਾ ਸੀ, ਪਿੱਛੇ ਮਨਸ਼ਾ ਕੀ ਆ, ਇਹ ਤਾਂ ਜਦ ਚੋਰ ਫੜੇ ਜਾਣਗੇ ਉਦੋਂ ਹੀ ਪਤਾ ਲੱਗੇਗਾ। ਪਰ ਅਸੀਂ ਇਹ ਸੋਚਦੇ ਹਾਂ ਕਿ ਜਿੱਥੇ Security Gaurd ਮੌਜੂਦ ਹੈ, ਜੇ ਉਸ ਥਾਂ ਤੇ ਜਿੰਦਰੇ ਭੰਨ ਰਹੇ ਆ ਜਿੱਥੇ ਸਿਕਿਉਰਿਟੀ ਹੈ ਹੀ ਨਹੀਂ, ਜਿਹੜੇ ਸੁਨਸਾਨ ਥਾਵਾਂ ਤੇ ਘਰ ਨੇ, ਜਿਹੜੇ ਲੋਕ ਸੁਨਸਾਨ ਏਰੀਆ ਵਿੱਚ ਸੈਰ ਕਰਨ ਨੂੰ ਸ਼ਾਮ ਨੂੰ ਨਿਕਲਦੇ ਆ, ਉਹਨਾਂ ਦਾ ਕੀ ਬਣੂਗਾ? ਇਹਨਾਂ ਨੂੰ ਨਕੇਲ ਪੈਣੀ ਬਹੁਤ ਜ਼ਰੂਰੀ ਹੈ। ਸੁਣਾਉਂਦੇ SHO Satnam Singh ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਕੀ ਕਿਹਾ।
ਲਵਪ੍ਰੀਤ ਸਿੰਘ ਹੈ ਜੀ ਨਾਮ ਮੇਰਾ।
ਇਹ ਕਿਹੜਾ ਬੈਂਕ ਹੈ ਜੀ?
ICICI bank Balachaur ਹੈ ਜੀ। ਮੈਂ ਬੌਂਡਰਨ ਦੀ ਸਿਕਿਉਰਿਟੀ ਦੇ ਵਿੱਚ MSF ਦੇ ਵਿੱਚ ਜੋਬ ਕਰ ਰਿਹਾ ਅਤੇ ਰਾਤ ਤਕਰੀਬਨ 2 ਕੁ ਵਜੇ ਦੇ ਕਰੀਬ ਇੱਥੇ ਚੋਰ ਆਏ ਸੀ ਅਤੇ ਕਿਉਂਕਿ ਸਾਡਾ ਕੰਮ ਗਾਰਡ ਦਾ ਹੁੰਦਾ, ਸੋ ਇਸ ਕਰਕੇ ਸਾਨੂੰ ਅਲਰਟ ਰਹਿਣਾ ਪੈਂਦਾ। ਜਿੱਦਾਂ ਹੀ ਉਹਨਾਂ ਨੇ ਆ ਕੇ ਜਿੰਦੇ ਭੰਨੇ ਆ, ਭੰਨਣ ਦੀ ਪਹਿਲਾਂ ਉਹਨਾਂ ਨੇ ਜਿੰਦੇ ਭੰਨੇ ਅਤੇ ਤੁਰੰਤ ਅਸੀਂ ਹਰਕਤ ਦੇ ਵਿੱਚ ਆ ਕੇ ਅਸੀਂ ਆਪਣੀ ਕੰਪਨੀ ਨੂੰ ਜਿਹੜਾ ਆ ਸੁਚੇਤ ਕੀਤਾ ਅਤੇ ਨਾਲ ਦੀ ਨਾਲ ਜਦੋਂ ਉਹਨਾਂ ਨੇ ਸ਼ਟਰ ਚੱਕਿਆ ਆ ਅਤੇ ਨਾਲ ਦੀ ਨਾਲ ਅਸੀਂ ਜਿਹੜਾ ਆ ਪੁਲਿਸ ਨੂੰ ਇਨਫੋਰਮ ਕਰਕੇ ਇੱਥੋਂ ਬਾਹਰ ਆ ਗਏ ਅਤੇ ਇਸ ਤੋਂ ਭੱਜ ਗਏ ਸੀ, ਜਿਹਦੇ ਨਾਲ ਇੱਕ ਵੱਡਾ ਹਾਦਸਾ ਹੋਣੋਂ ਟਲ ਗਿਆ ਜੀ।
ਇਹ ATM ਵਾਲੇ ਪਾਸੇ ਤੇ ਵੜਨ ਦੀ ਕੋਸ਼ਿਸ਼ ਕੀਤੀ ਸੀ?
ਨਹੀਂ, ਉਹਨਾਂ ਨੇ ਬੈਂਕ ਵਾਲੇ ਪਾਸੇ ਵੜਨ ਦੀ ਕੋਸ਼ਿਸ਼ ਕੀਤੀ। ਮੇਰੀ ਡਿਊਟੀ ATM ਦੇ ਵਿੱਚ ਹੁੰਦੀ ਹੈ, ਹਾਂਜੀ, ਸਿਕਿਉਰਿਟੀ ਦੀ।
ਬਚਾਇਆ?
ਬਚਾਅ, ਹਾਂਜੀ, ਬਚਾਅ ਹੋ ਗਿਆ ਜੀ। ਅਤੇ ਜਿੱਦਾਂ ਉਹਨਾਂ ਨੇ ਭੰਨਣ ਦੀ ਕੋਸ਼ਿਸ਼ ਕੀਤੀ, ਨਾਲੇ ਅਸੀਂ ਹਰਕਤ ਦੇ ਵਿੱਚ ਆ ਗਏ ਅਤੇ ਇਸ ਕਰਕੇ ਉਹ ਚੋਰ ਭੱਜ ਗਏ ਜੀ। ਅਤੇ ਉਸ ਤੋਂ ਬਾਅਦ ਪੁਲਿਸ ਨੂੰ ਇਨਫੋਰਮ ਕੀਤਾ, ਪੁਲਿਸ ਵੀ ਤੁਰੰਤ ਜਿਹੜੀ ਹੈ 2-3 ਮਿੰਟ ਦੇ ਵਿੱਚ ਵਿੱਚ ਪੁਲਿਸ ਵੀ ਇੱਥੇ ਪਹੁੰਚ ਗਈ ਸੀ। ਹਾਂਜੀ।
15 ਅਗਸਤ ਦੀ ਡਿਊਟੀਆਂ ਦੇ ਸੰਬੰਧੀ ਚੈਕਿੰਗ ਸੰਬੰਧੀ ਮੈਂ ਖੁਦ ਆਪ ਹੀ ਬਾਹਰ ਸੀ ਤੇ ਮੇਰੀ ਆਲਰੇਡੀ ਜਿਹੜੀਆਂ ਪੈਟਰੋਲਿੰਗ ਹੈ ਉਹ ਲਗਾਤਾਰ ਬਲਾਚੌਰ ਦੇ ਏਰੀਆ ਵਿੱਚ ਗਸ਼ਤ ਕਰ ਰਹੀਆਂ ਸੀ ਤੇ ਰਾਤ ਸਾਨੂੰ 2 ਵਜੇ, ਦੋ ਸਵਾ ਦੋ ਦੇ ਕਰੀਬ ਇੱਕ ਫੋਨ ਜਿਹੜਾ ਮਸੂਲ ਹੋਇਆ ਸੀਗਾ ਕਿ ਜਿਹੜੇ ਗਾਰਡ ਮੁੰਡਾ ਲੱਗਾ ਹੋਇਆ ਲਵਪ੍ਰੀਤ, ਕਿ ਸਾਡੀ ਬੈਂਕ ਦੇ ਸ਼ਟਰ ਨਾਲ ਕੋਈ ਬੰਦਾ ਛੇੜਛਾੜ ਕਰ ਰਿਹਾ ਸੱਬਲ ਦੇ ਨਾਲ। ਤੇ ਤੁਰੰਤ ਅਸੀਂ ਬਿਨਾਂ ਦੇਰੀ ਜਸਟ 2 ਮਿੰਟ ਦੇ ਵਿੱਚ ਵਿੱਚ ਹੀ ਅਸੀਂ ਬਾਹਰ ਹੀ ਸੀਗੇ ਤੇ ਇੱਥੇ ਬੈਂਕ ਤੇ ਪਹੁੰਚੇ ਤੇ ਲਵਪ੍ਰੀਤ ਮੂਹਰੇ ਗਾਰਡ ਜਿਹੜਾ ਖੜਾ ਮਿਲਿਆ ਤੇ ਜਿਸ ਨੇ ਸਾਨੂੰ ਸਾਰੀ ਘਟਨਾ ਬਾਰੇ ਦੱਸਿਆ ਕਿ ਬਾਈਕ ਸਵਾਰ ਦੋ ਆਏ ਸੀਗੇ, ਲੜਕੇ ਸੀਗੇ, ਜਿਨ੍ਹਾਂ ਨੇ ਜਿਹੜੇ ਆਏ ਜਿਨ੍ਹਾਂ ਕੋਲ ਸੱਬਲ ਟਾਈਪ ਦਾ ਕੋਈ ਹਥਿਆਰ ਸੀਗਾ, ਉਹ ਮੌਕੇ ਤੇ ਛੱਡ ਗਏ ਤੇ ਰੌਲਾ ਪਾਉਣ ਨਾਲ ਉਹ ਜਿਹੜੇ ਪਹਿਲਾਂ ਸਿਆਣਾ ਪੰਪ ਦੀ ਸਾਈਡ ਨੂੰ ਮੋਟਰਸਾਈਕਲ ਸਟਾਰਟ ਕਰਕੇ ਭੱਜ ਗਏ ਤੇ ਫਿਰ ਉਹ ਦੁਬਾਰਾ ਉਧਰੋਂ ਵਾਪਸ ਆ ਕੇ ਤੇ ਮੇਨ ਚੌਕ ਤੋਂ ਪਹਿਲਾਂ ਜਿਹੜੀ ਗਲੀ ਆਉਂਦੀ ਹੈ ਕਚਹਿਰੀਆਂ ਨਾਲ ਦੀ, ਮਹਿੰਦੀਪੁਰ ਸਾਈਡ ਜਾ ਰਹੀ ਹੈ, ਉਧਰ ਨੂੰ ਬਾਈਕ ਤੇ ਸਵਾਰ ਹੋ ਕੇ ਬੜੀ ਤੇਜ਼ ਰਫ਼ਤਾਰ ਨਿਕਲ ਗਏ। ਤੇ ਰਾਤ ਹਨੇਰਾ ਹੋਣ ਕਰਕੇ ਕਾਫੀ ਅਸੀਂ ਉਹਨਾਂ ਦਾ ਪਿੱਛਾ ਕੀਤਾ, ਲੇਖਾ ਚੌਂਕ ਤੱਕ ਅਸੀਂ ਕਾਫੀ ਕੋਸ਼ਿਸ਼ ਕੀਤੀ ਆ ਵੀ ਕੋਈ ਉਹਨਾਂ ਦਾ ਕੋਈ ਕਲੂ ਲੱਗ ਸਕੇ, ਪਰ ਨਹੀਂ ਲੱਗ ਸਕਿਆ। ਤੇ ਪਰ ਇਹ ਆ ਵੀ ਇਹ ਹੈਪਨਿੰਗ ਥੋੜੀ ਹੋਣ ਤੋਂ ਬਚਾਅ ਹੋ ਗਿਆ।
ਉਮੀਦ ਹੈ ਚੋਰ ਫੜੇ ਜਾਣਗੇ ਜਲਦੀ?
ਬਿਲਕੁਲ ਜੀ, ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਅਨਸਰ ਆ ਉਹਨਾਂ ਨੂੰ ਜਲਦੀ ਨੱਥ ਪਾਈ ਜਾ ਸਕੇ।